ਹਾਂਜੀ, ਹਾਂਜੀ।
ਗੋਡਾ ਕਿਹੜਾ ਪਾਈਏ? ਉਹ ਪਾਈਏ।
ਕਿਹੜਾ?
ਉਹ ਦੇ।
ਆਹੋ, ਉਹ ਹੋਣਾ, ਉਹ
ਕਿਹੜਾ ਪਾਉਣਾ?
ਇੱਕ ਵਾਰੀ ਵਧੀਆ ਮੋਟੇ ਲੋਹੇ ਦਾ ਕੋਈ ਦੇ, ਜਿਹੜਾ ਨਾ ਵਿੰਗਾ ਹੋਵੇ।
ਕਮਾਣੀ ਦਾ ਬੋਲੀ, ਕਮਾਣੀ।
ਇੱਦਾਂ ਤਾਂ ਉਹ ਨਹੀਂ ਹੁੰਦਾ ਜਿਹੜੇ ਆਪਣੇ ਬਾਹਰਲੇ ਦੇਸ਼ਾਂ ਦੇ ਗੈਂਗਸਟਰ ਹੁੰਦੇ, ਉਹਨਾਂ ਨੂੰ ਇਦਾਂ ਖੜੇ ਕਰ ਲੈਂਦੇ ਆ ਫੱਟੀਆਂ ਮੂਹਰੇ।
ਗੈਂਗਸਟਰ ਹੀ ਆ।
ਖੜਾ ਕਿੰਨਾ ਸੋਹਣਾ ਲੱਗਦਾ ਨਾ। ਓਏ ਹੋਏ। ਟੈਂ ਟੈਂ ਟੈਂ।
ਜਿਹਦਾ ਮੋਰਚੇ 'ਚ ਬੈਠਾ ਹੁੰਦਾ। ਮੋਰਚੇ 'ਚ।
ਇਹ ਕਮਰਾ ਤਾਂ ਦੇਖ, ਟੌਪ ਦਾ ਕਮਰਾ ਦਿੱਤਾ ਹੈ।
ਕੁੱਤਿਆ ਥਾਂ।
ਯਾਰ, ਦੁੱਖ ਸੁੱਖ ਆਉਂਦੇ ਆ, ਫਿਰ ਕੀ ਆ?
ਛੁੱਟੀਆਂ ਕੱਟਣ ਆਏ ਕਿ ਪਿੱਛੇ ਘੁੰਮਦਾ।
ਹੁਣ ਵੀ ਵਧੀਆ ਲੱਗਦਾ।
ਬਾਹਰ ਸ਼ਰੀਕ ਬਾਤ ਹੈ। ਠੀਕ ਹੈ ਜੀ।
ਓਏ ਹੋਏ, ਅੱਜ ਪਹਿਲੀ ਵਾਰ ਬੀਪੀ ਠੀਕ ਆਇਆ ਤਾ।
ਖੁਸ਼ ਹੋ ਗਿਆ ਯਾਰ,
ਐ ਨਹੀਂ ਤਾਂ ਨਾਰਮਲ।
ਘਰ ਵਧਾ ਲੈਣੇ ਹੁਣ ਸਾਡੇ ਹੱਥ ਬਸ।
ਨਹੀਂ ਬਣਾਉਂਦਾ, ਨਹੀਂ ਬਣਾਉਂਦਾ।
ਚੱਲ ਲਈ ਜਾਂਦਾ ਫਿਰ ਬਿਲਕੁਲ ਹੀ।
ਬਿਲਕੁਲ।
ਬਹੁਤ ਵਧੀਆ, ਕੋਈ ਫੋਨ ਫਾਨ ਬੰਦਾ ਪਾ ਲੈਂਦਾ।
ਪਾ ਦੇ ਫੋਨ, ਪਾ ਲੈ, ਜੋ ਮਰਜ਼ੀ ਪਾ ਦੇ, ਤੂੰ ਤਾਂ ਮੈਨੂੰ ਹਸਪਤਾਲ ਲਿਆ ਕਿ ਤੂੰ ਪਿਕਨਿਕ ਮਨਾਉਣ ਆਇਆ।